Mera SatGuru Nanak channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸੋ ਅੱਜ ਆਪਾਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ ਖਾਸ ਵਿਸ਼ੇ ਤੇ। ਸਾਧ ਸੰਗਤ, ਇੱਕ ਅਜਿਹੀ ਘਟਨਾ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦੋ ਸੌ ਕਰੋੜ ਦੀ ਜਾਇਦਾਦ ਦਾਨ ਕਰ ਦਿੱਤੀ ਇੱਕ ਨੇ। ਗੁਜਰਾਤ ਦੇ ਇੱਕ ਵਪਾਰੀ ਨੇ ਸੰਸਾਰ ਦਾ ਤਿਆਗ ਕਰ ਦਿੱਤਾ। ਸਭ ਕੁਝ ਕਿਵੇਂ ਹੋਇਆ, ਕਿਵੇਂ ਸੰਭਵ ਹੋਇਆ? ਸੋ ਕੁਝ ਕੁ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਜਿਹੜੀ ਹੈ ਉਹ ਸਭਨਾਂ ਤੇ ਵਰਤੇ। ਗੁਰਮੁਖ ਪਿਆਰਿਓ, ਤੁਸੀਂ ਸਾਰੇ ਜਿਵੇਂ ਬਕਾਇਦਾ ਜਾਣਦੇ ਹੀ ਹੋ ਕਿ ਬਹੁਤ ਵੱਡੇ ਦਾਨੀ ਸੱਜਣ ਜਿਹੜੇ ਨੇ ਜਾਂ ਤਿਆਗਕ, ਸੰਸਾਰ ਤਿਆਗਕ ਲੋਕ ਜਿਹੜੇ ਨੇ ਉਹ ਸੰਸਾਰ ਦੇ ਵਿੱਚ ਮੌਜੂਦ ਹੁੰਦੇ ਨੇ। ਸਾਧ ਸੰਗਤ, ਬਹੁਤ ਨੇ ਅਜਿਹੇ ਜਿਹੜੇ ਅਜਿਹਾ ਕੁਝ ਕਰ ਸਕਦੇ ਨੇ। ਬੜਿਆਂ ਨੇ ਕੀਤਾ, ਬੜੇ ਅੱਗੇ ਸ਼ਾਇਦ ਕਰ ਵੀ ਸਕਦੇ ਆ। ਚਲੋ ਜੀ, ਆਪੋ ਆਪਣੀਆਂ ਕੰਡੀਸ਼ਨਾਂ ਨੇ, ਪਰ ਸਾਡੇ ਲੋਕਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ। ਜਿਹੜੇ ਲੋਕ ਉਹਨਾਂ ਨੂੰ ਗਲਤ ਬੋਲਦੇ ਨੇ, ਜਿਹੜੇ ਲੋਕ ਉਹਨਾਂ ਤੇ ਟੀਕਾ ਟਿੱਪਣੀਆਂ ਕਰਦੇ ਨੇ, ਸੋ ਮੈਂ ਕਿੰਨੀ ਵਾਰੀ ਬੇਨਤੀਆਂ ਕੀਤੀਆਂ ਵੀ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ, ਸਾਨੂੰ ਕੋਈ ਅਧਿਕਾਰ ਨਹੀਂ ਵੀ ਅਸੀਂ ਬੋਲੀਏ, ਅਸੀਂ ਕੋਈ ਟੀਕਾ ਟਿੱਪਣੀ ਕਰੀਏ। ਸੋ ਇੱਥੇ ਬੇਨਤੀ ਕਰਾਂ ਵੀ ਸੰਨਿਆਸੀ ਬਣ ਗਏ ਉਹ ਲੋਕ। ਗੁਜਰਾਤ ਦਾ ਪਰਿਵਾਰ ਹੈ, ਦੋ ਸੌ ਕਰੋੜ ਦੀ ਜਾਇਦਾਦ ਉਹਨਾਂ ਨੇ ਦਾਨ ਕਰ ਦਿੱਤੀ। ਗੁਜਰਾਤ ਦੇ ਸਾਬਰਕਾਂਠਾ ਜ਼ਿਲ੍ਹੇ ਦੇ ਹਿੰਮਤ ਨਗਰ ਦੇ ਰਹਿਣ ਵਾਲੇ ਕਾਰੋਬਾਰੀ ਭਾਵੇਸ਼ ਭਾਈ ਭੰਡਾਰੀ ਅਤੇ ਉਹਨਾਂ ਦੀ ਪਤਨੀ ਨੇ ਰਿਟਾਇਰ ਹੋਣ ਦਾ ਫੈਸਲਾ ਕੀਤਾ ਹੈ। ਭਾਵੇਸ਼ ਨੇ ਆਪਣੀ ਕਰੋੜਾਂ ਦੀ ਜਾਇਦਾਦ ਦਾਨ ਕਰ ਦਿੱਤੀ ਹੈ। ਉਹਨੇ ਸੰਸਾਰੀ ਮੋਹ ਤਿਆਗ ਕੇ ਤੇ ਤਿਆਗ ਕੇ ਤਿਆਗ ਦਾ ਰਸਤਾ ਅਪਣਾ ਲਿਆ ਹੈ। ਹੁਣ ਮੋਹ ਤਿਆਗ ਕੇ ਤਿਆਗ ਦਾ ਰਸਤਾ ਅਪਣਾ ਲਿਆ। ਇੱਥੇ ਰਹਿਣ ਵਾਲੇ ਭਾਵੇਸ਼ ਭਾਈ ਭੰਡਾਰੀ ਦਾ ਜਨਮ ਇੱਕ ਖੁਸ਼ਹਾਲ ਪਰਿਵਾਰ ਦੇ ਵਿੱਚ ਹੋਇਆ ਸੀ। ਉਹ ਬਹੁਤ ਸਾਰੀਆਂ ਸੁੱਖ ਸਹੂਲਤਾਂ ਦੇ ਨਾਲ ਵੱਡਾ ਹੋਇਆ। ਜੈਨ ਸਮਾਜ ਦੇ ਵਿੱਚ ਉਹ ਅਕਸਰ ਪਹਿਲਵਾਨਾਂ ਅਤੇ ਅਧਿਆਪਕਾਂ ਨੂੰ ਮਿਲਦਾ ਸੀ।
ਭਾਵੇਸ਼ ਭਾਈ ਦੇ ਸੋਲਾਂ ਸਾਲ ਦੇ ਬੇਟੇ ਅਤੇ ਉੱਨੀ ਸਾਲ ਦੀ ਬੇਟੀ ਨੇ ਦੋ ਸਾਲ ਪਹਿਲਾਂ ਸੰਜੀਦਾ ਜੀਵਨ ਜਿਉਣ ਦੇ ਰਾਹ ਤੇ ਚੱਲਣ ਦਾ ਫੈਸਲਾ ਲਿਆ ਸੀ। ਸਾਲ ਦੋ ਹਜ਼ਾਰ ਬਾਈ 'ਚ ਬੇਟੇ ਅਤੇ ਬੇਟੀ ਦੇ ਜਨਮ ਤੋਂ ਬਾਅਦ ਭਾਵੇਸ਼ ਭਾਈ ਅਤੇ ਉਹਨਾਂ ਦੀ ਪਤਨੀ ਨੇ ਵੀ ਪਰਹੇਜ਼ ਦਾ ਰਸਤਾ ਅਪਣਾਉਣ ਦਾ ਫੈਸਲਾ ਕੀਤਾ ਸੀ। ਭਾਵੇਸ਼ ਭਾਈ ਭੰਡਾਰੀ ਨੇ ਦੁਨਿਆਵੀ ਮੋਹ ਛੱਡ ਕੇ ਦੋ ਸੌ ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਦਾਨ ਕਰ ਦਿੱਤੀ ਹੈ। ਇੰਨਾ ਵੱਡਾ ਅਮੀਰ, ਇੰਨੀ ਵੱਡੀ ਜਾਇਦਾਦ ਉਸ ਬੰਦੇ ਨੇ ਤਿਆਗ ਦਿੱਤੀ ਹੈ। ਉਹਨੇ ਅਚਾਨਕ ਅਹਿਮਦਾਬਾਦ ਦੇ ਵਿੱਚ ਬਿਲਡਿੰਗ ਕੰਸਟਰਕਸ਼ਨ ਦਾ ਕਾਰੋਬਾਰ ਛੱਡ ਕੇ ਜਿੱਥੇ ਦੀਕ ਸਾਰਥੀ ਬਣਨ ਦਾ ਫੈਸਲਾ ਕੀਤਾ। ਜਾਣਕਾਰ ਦਲੀਪ ਗਾਂਧੀ ਨੇ ਦੱਸਿਆ ਕਿ ਜੈਨ ਸਮਾਜ ਵਿੱਚ ਦੀਖਿਆ ਦਾ ਬਹੁਤ ਮਹੱਤਵ ਹੈ। ਦੀਖਿਆ ਲੈਣ ਵਾਲੇ ਵਿਅਕਤੀ ਨੂੰ ਭੀਖ ਮੰਗ ਕੇ ਜੀਵਨ ਬਤੀਤ ਕਰਨਾ ਪੈਂਦਾ ਹੈ ਅਤੇ ਏਸੀ, ਪੱਖਾ, ਮੋਬਾਈਲ ਆਦਿ ਵੀ ਛੱਡਣਾ ਪੈਂਦਾ ਹੈ। ਇਸ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ ਨੰਗੇ ਪੈਰੀਂ ਜਾਣਾ ਪੈਂਦਾ ਹੈ। ਸੰਨਿਆਸੀ ਬਣਨ ਜਾ ਰਹੇ ਸਾਬਰਕਾਂਠਾ ਜ਼ਿਲ੍ਹੇ ਦੇ ਭਾਵੇਸ਼ ਭਾਈ ਦਾ ਹਿੰਮਤ ਨਗਰ ਵਿੱਚ ਬਹੁਤ ਧੂਮ-ਧਾਮ ਨਾਲ ਜਲੂਸ ਕੱਢਿਆ ਗਿਆ, ਭਾਵ ਸਨਮਾਨ ਕੀਤਾ ਗਿਆ। ਹੁਣ ਉਹਨਾਂ ਨੇ ਆਪਣੀ ਸਾਰੀ ਜਾਇਦਾਦ ਦਾਨ ਭਾਵੇਂ ਕਰ ਦਿੱਤੀ ਹੈ, ਦੋ ਸੌ ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਕੀਤੀ ਗਈ ਹੈ। ਇਹ ਜਲੂਸ ਕਰੀਬ ਚਾਰ ਕਿਲੋਮੀਟਰ ਲੰਬਾ ਸੀ, ਇੰਨਾ ਜ਼ਿਆਦਾ ਵੱਡਾ ਲੋਕਾਂ ਨੂੰ ਚਾਅ ਸੀ। ਸੋ ਆਖਰ ਇੱਕ ਬੰਦੇ ਨੇ ਆਪਣੀ ਪੂਰੀ ਜ਼ਿੰਦਗੀ ਦੀ ਪੂੰਜੀ ਜਿਹੜੀ ਹੈ ਉਹ ਦਾਨ ਕਰ ਦਿੱਤੀ, ਪੂਰੀ ਜ਼ਿੰਦਗੀ ਦੀ ਪੂੰਜੀ ਕਹਿ ਲਈਏ, ਚਾਹੇ ਆਪਾਂ ਚਲੋ ਉਹਨਾਂ ਨੂੰ ਤੇ ਵਿਰਾਸਤ ਦੇ ਵਿੱਚ ਮਿਲੀ ਹੈ, ਜੇ ਆਪਾਂ ਕਹੀਏ ਆਪਣੇ ਕੋਲੇ ਕੁੱਲ ਮਿਲਾ ਕੇ ਪੂੰਜੀ, ਆਪਣੇ ਰਿਸ਼ਤੇਦਾਰਾਂ ਕੋਲੇ ਮਿਲਾ ਕੇ ਇੰਨਾ ਪੈਸਾ ਇਕੱਠਾ ਨਹੀਂ ਹੋਣਾ ਦੋ ਸੌ ਕਰੋੜ, ਤੇ ਉਸ ਬੰਦੇ ਕੋਲੇ ਇੰਨੀ ਜਾਇਦਾਦ ਸੀ, ਉਹਦੀਆਂ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਸੀ, ਪਰ ਉਸ ਬੰਦੇ ਨੇ ਸਭ ਕੁਝ ਆਪਣੇ ਆਪੇ ਤੋਂ ਕੁਰਬਾਨ ਕਰ ਦਿੱਤਾ, ਦਾਨ ਕਰ ਦਿੱਤਾ। ਤੇ ਦਿੰਕੁਲ ਗਾਂਧੀ ਜੋ ਜਾਣਕਾਰ ਹੈ ਉਹਨੇ ਦੱਸਿਆ, ਕਹਿੰਦਾ ਬਾਈ ਅਪ੍ਰੈਲ ਨੂੰ ਹਿੰਮਤ ਨਗਰ ਰਿਵਰ ਫਰੰਟ ਤੇ ਪੈਂਤੀ ਲੋਕ ਇਕੱਠੇ ਸ਼ਾਂਤ ਜੀਵਨ ਵਿੱਚ ਪ੍ਰਵੇਸ਼ ਕਰਨ ਜਾ ਰਹੇ ਨੇ। ਹਿੰਮਤ ਨਗਰ ਭੰਡਾਰੀ ਪਰਿਵਾਰ ਇਸ ਵਿੱਚ ਸ਼ਾਮਲ ਹੈ। ਸਿਰਫ ਇੰਨਾ ਹੀ ਕਿਹਾ ਜਾ ਸਕਦਾ ਹੈ ਕਿ ਕਰੋੜਾਂ ਦੀ ਜਾਇਦਾਦ ਛੱਡਣ ਵਾਲੇ ਵਿਅਕਤੀ ਨੂੰ ਹੀ ਸੰਜਮੀ ਜ਼ਿੰਦਗੀ ਜਿਉਣ ਦਾ ਹੱਕ ਹੈ। ਕਰੋੜਾਂ ਦੀ ਜਾਇਦਾਦ ਰੱਖਣ ਵਾਲੇ ਭੰਵਰ ਲਾਲ ਜੈਨ ਦਾ ਦੀਕ ਸਾਰਥੀ ਬਣਨ ਦਾ ਫੈਸਲਾ ਸੁਰਖੀਆਂ ਦੇ ਵਿੱਚ ਹੈ। ਕਰੋੜਾਂ ਰੁਪਏ ਦੀ ਜਾਇਦਾਦ ਨੂੰ ਠੁਕਰਾ ਕੇ ਜੋ ਸਧਾਰਨ ਜੀਵਨ ਬਤੀਤ ਕਰਨ ਦਾ ਉਹਨਾਂ ਨੇ ਫੈਸਲਾ ਕੀਤਾ ਹੈ।
ਸਾਡੇ ਕੁਝ ਗਿਆਨਾਂ ਸਿਉਂ ਜਿਹੜੇ ਆਪਣੀ ਹੀ ਫਿਲਾਸਫੀ ਚੁੱਕੀ ਫਿਰਦੇ ਆ, ਆਪੂ ਬਣੇ ਵਿਦਵਾਨ ਮੈਂ ਕਹਦੇ ਆ, ਫੇਸਬੁੱਕੀਏ ਵਿਦਵਾਨ ਕਹਦੇ ਆ, ਉਹ ਕਹਿੰਦੇ ਜੀ ਇੰਨੀ ਵੱਡੀ ਜਾਇਦਾਦ, ਇੰਨੀ ਵੱਡੀ ਜਾਇਦਾਦ ਕੀ ਲੋੜ ਸੀ ਤਿਆਗਣ ਦੀ? ਸਾਧ ਸੰਗਤ, ਕੀ ਲੋੜ ਸੀ ਤਿਆਗਣ ਦੀ? ਮੈਂ ਕਹਿੰਦਾ ਜਿਹਦੇ ਮਨ ਦੇ ਵਿੱਚ ਉਪਰਾਮ ਆ ਜਾਏ, ਜਿਹਨੂੰ ਸਮਝ ਪੈ ਜਾਏ ਵੀ ਆਖਰ ਕੀ ਕਮਾਇਆ ਮੈਂ, ਆਪਣੇ ਲਈ ਕੀ ਖੱਟਿਆ, ਮਨ ਦਾ ਸੁੱਖ, ਮਨ ਦਾ ਸੁੱਖ ਜਿਹਨੂੰ ਨਹੀਂ ਨਾ ਮਿਲਿਆ, ਤੇ ਯਾਦ ਰੱਖਿਓ ਉਹਦੇ ਲਈ ਆ ਧਨ ਦੌਲਤ ਕੋਈ ਮਾਇਨੇ ਨਹੀਂ ਰੱਖਦੀ। ਉਹ ਬੰਦਾ ਤਿਆਗ ਹੀ ਫਿਰ ਇਸ ਦਾ ਰਸਤਾ ਅਪਣਾਉਂਦਾ ਹੈ, ਉਹ ਤਿਆਗ ਹੀ ਕਰਦਾ, ਫਿਰ ਉਹਦੇ ਭਾਅ ਦਾ ਸਭ ਕੁਝ ਤਿਆਗ ਹੈ, ਸਭ ਕੁਝ ਵਿਅਰਥ ਹੈ, ਸਭ ਕੁਝ ਤਿਆਗ ਹੈ ਉਹਦੇ ਲਈ। ਉਹ ਫਿਰ ਤਿਆਗ ਕਰਦਾ। ਉਹਨਾਂ ਨੇ ਤਿਆਗ ਕੀਤਾ, ਇਹ ਬਹੁਤ ਵੱਡਾ ਤਿਆਗ ਹੈ ਉਹਨਾਂ ਦਾ ਕਿ ਉਹਨਾਂ ਨੇ ਸਾਰੀ ਆਪਣੀ ਜੀਵਨ ਪੂੰਜੀ ਜਿਹੜੀ ਹੈ ਉਹਨਾਂ ਨੇ ਦਾਨ ਕਰ ਦਿੱਤੀ ਤੇ ਆਪ ਉਹ ਲੋਕ ਦੀਕਾ ਸਾਰਥੀ ਹੋ ਗਏ, ਦੀਕ ਸਾਰਥੀ ਬਣ ਗਏ ਉਹ ਲੋਕ, ਜਿਹਦੇ ਵਿੱਚ ਭਾਰਤ ਦੇ ਵਿੱਚ ਘੁੰਮਣਾ ਪੈਂਦਾ। ਤੇ ਸਾਡੇ ਲੋਕ ਕਹਿੰਦੇ ਕੀ ਲੋੜ ਸੀ, ਗਰੀਬਾਂ ਨੂੰ ਦੇ ਦਿੰਦੇ, ਐਂ ਕਰ ਦਿੰਦੇ, ਫਲਾਨਾ ਕਰ ਦਿੰਦੇ। ਤੇ ਆਖਰ ਮੈਂ ਬੇਨਤੀ ਕਰਾਂ, ਜੇ ਇੱਕਦਮ ਤੁਹਾਡੇ ਵਰਗਿਆਂ ਨੂੰ ਮਿਲ ਵੀ ਜਾਵੇ ਨਾ, ਤੁਹਾਡੇ ਵਰਗੇ ਫਿਰ ਊਂ ਚਾਂਬਲ ਜਾਂਦੇ ਆ, ਫਿਰ ਦੂਜਿਆਂ ਨੂੰ ਟਿੱਚ ਸਮਝਣ ਲੱਗ ਜਾਂਦੇ ਆ। ਨਾਲੇ ਅਗਲੇ ਦੀ ਮਰਜ਼ੀ ਜੀ, ਅਗਲੇ ਦੀ ਜਾਇਦਾਦ ਚਾਹੇ ਉਹ ਛੱਡੇ ਚਾਹੇ ਰੱਖੇ, ਜਿਹਨੂੰ ਮਰਜ਼ੀ ਦੇਵੇ ਨਾ ਦੇਵੇ। ਅਸੀਂ ਕੌਣ ਹੁੰਦੇ ਹਾਂ ਉਹਨੂੰ ਸਲਾਹਾਂ ਦੇਣ ਵਾਲੇ ਵੀ ਸਾਨੂੰ ਦੇ, ਕਿਸੇ ਹੋਰ ਨੂੰ ਦੇ, ਐਂ ਕਰ, ਜੇ ਕਰ। ਜਿਵੇਂ ਉਹਦਾ ਮਨ ਕੀਤਾ ਉਹਨੇ ਕਰਤਾ, ਜਿਵੇਂ ਉਹਦਾ ਮਨ ਕੀਤਾ ਉਹਨੇ ਕਰ ਦਿੱਤਾ, ਅਸੀਂ ਉਹਨੂੰ ਸਲਾਹ ਨਹੀਂ ਦੇ ਸਕਦੇ। ਸੋ ਸੋ ਇਸ ਕਰਕੇ ਵੱਡੇ ਵੱਡੇ ਰਾਜੇ ਮਹਾਰਾਜੇ ਵੀ ਜਿਹੜੇ ਨੇ ਜਦੋਂ ਤਿਆਗਣ ਤੇ ਆਏ, ਉਹਨਾਂ ਨੇ ਆਪਣੇ ਰਾਜ ਭਾਗ ਤਿਆਗਤੇ। ਭਾਈ ਭਗੀਰਥ ਵਰਗੇ ਜਿਹੜੇ ਰਾਜ ਭਾਗ ਛੱਡ ਕੇ ਸੰਨਿਆਸੀ ਬਣ ਗਏ ਸੀ। ਹੁਣ ਦੱਸੋ ਜੀ ਅਸੀਂ ਕੀ ਕਹਿ ਰਾਂਗੇ? ਕਿਉਂਕਿ ਸਾਡੇ ਮਨ ਦੇ ਵਿੱਚ ਜਦੋਂ ਤਿਆਗ ਦੀ ਅਵਸਥਾ ਬਣ ਜਾਏ ਫਿਰ ਇਦਾਂ ਹੀ ਹੁੰਦਾ। ਸ਼ਾਇਦ ਉਸ ਪਰਿਵਾਰ ਦੀ ਵੀ ਇਸੇ ਤਰ੍ਹਾਂ ਅਵਸਥਾ ਬਣੀ ਹੈ। ਸਾਨੂੰ ਸਮਝਣਾ ਚਾਹੀਦਾ ਹੈ ਅਵਸਥਾ ਨੂੰ, ਨਾ ਕਿ ਇਦਾਂ ਦੀਆਂ ਗੱਲਾਂ ਘੜਨੀਆਂ ਚਾਹੀਦੀਆਂ ਨੇ। ਸਮਝੋ ਵਿਚਾਰਾਂ ਨੂੰ। ਵਾਹਿਗੁਰੂ ਜੀ ਕਾ।